ਹਾਂਜੀ ਵੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਵੀਰ ਜੀ ਗਾਂ ਦੇ ਲਾਉਣ ਲੱਗੇ ਹਾਂ ਦਵਾਈ ਚਿੱਚੜਾਂ ਦੀ। ਤੁਹਾਨੂੰ ਦਿੰਦੇ ਜਾਣਕਾਰੀ ਵੀ ਆਪਾਂ ਦਵਾਈ ਕਿਵੇਂ ਲਾਉਂਦੇ ਆ। ਦੇਖੋ ਜੀ, ਪਹਿਲਾਂ ਦਵਾਈ ਆਪਾਂ ਕਿਹੜੀ ਵਰਤ ਰਹੇ ਹਾਂ। ਆਪਾਂ ਦਵਾਈ ਜੀ ਵਰਤਦੇ ਹਾਂ ਟੈਕਟਿਕ। ਟੈਕਟਿਕ ਦਵਾਈ ਹੈ ਜੀ ਇਹ ਆਪਣੀ। ਤੇ ਆਪਾਂ ਬਾਈ ਆ ਆਪਣੇ ਕੋਲ ਡੇਢ ਲੀਟਰ ਦੀ ਆ ਛੋਟਾ ਜਿਹਾ ਪੰਪ ਆ, ਤੇ ਆਪਾਂ ਇਹਦੇ ਵਿੱਚ ਡੇਢ ਲੀਟਰ ਦੇ ਵਿੱਚ ਡੇਢ ਐਮ ਐਲ ਦਵਾਈ ਪਾਈ ਆ ਸਰਿੰਜ ਨਾਲ, ਇਹ ਚੋਂ ਕੱਢ ਕੇ ਆਪਾਂ ਪਾਤੀ ਇਹ 'ਚ। ਠੀਕ ਹੈ ਜੀ, ਡੇਢ ਐਮ ਐਲ ਆਪਾਂ ਇੰਨੀ ਕੁ ਆਪਾਂ ਦਵਾਈ ਪਾਈ ਆ ਡੇਢ ਲੀਟਰ 'ਚ, ਆਪਾਂ ਡੇਢ ਲੀਟਰ ਹੀ ਪਾਈ, ਡੇਢ ਐਮ ਐਲ ਪਾਈ ਆ। ਠੀਕ ਹੈ ਜੀ। ਇਹਦੇ ਬਾਅਦ ਚੋਂ ਹੀ ਆਪਾਂ ਇਹ ਆਪਣਾ ਪ੍ਰੈਸ਼ਰ ਹੈ, ਇਹ ਪੰਪ ਮਾਰਤਾ ਦਾ ਪੂਰਾ ਪੰਪ ਮਾਰਿਆ ਹੋਇਆ। ਤੇ ਆਪਾਂ ਫੁਆਰਾ ਜਿਹਾ ਬਣਾ ਕੇ ਹੁਣ ਜਿੱਥੇ ਜਿੱਥੇ ਆਪਣੇ ਗਾਂ ਦੇ ਚਿੱਚੜ ਆ, ਉੱਥੇ ਉੱਥੇ ਆਪਾਂ ਨੇ ਦਵਾਈ ਲਾ ਦੇਣੀ ਆ। ਤੇ ਤੁਹਾਨੂੰ ਦਿਖਾਉਂਦੇ ਦਵਾਈ ਲਾ ਕੇ। ਤੇ ਵੀਰ ਜੀ, ਜੇ ਤੁਹਾਡੇ ਛੋਟੇ ਗਾਂ ਛੋਟੀਆਂ ਵੱਛੀਆਂ ਨੇ ਤਾਂ ਤੁਸੀਂ ਉਹਦੇ ਵਿੱਚ ਅੱਧਾ, ਇਹਦੇ ਵਿੱਚ ਜਿਵੇਂ ਡੇਢ ਲੀਟਰ ਦੀ ਹੈ ਇਹ, ਇਹ 'ਚ ਅੱਧਾ ਐਮ ਐਲ ਪਾ ਕੇ ਉਹ ਮਤਲਬ ਅੱਧਾ ਕੁ ਐਮ ਐਲ ਦੀ ਦਵਾਈ ਪਾਉਣੀ ਹੈ ਜੇ ਕੱਟੀਆਂ ਵੱਛੀਆਂ ਦੇ ਛੋਟੀਆਂ ਦੇ ਲਾਉਣੀ ਹੈ। ਵੱਧ ਦਵਾਈ ਨਹੀਂ ਪਾਉਣੀ, ਦਵਾਈ ਫਿਰ ਜੇ ਵੱਧ ਪਾਈ ਤਾਂ ਲੜਦੀ ਆ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਦਵਾਈ ਲਾ ਕੇ। ਤੇ ਬਾਈ ਜੀ, ਇੱਕਣਾ ਅਸੀਂ ਫੁਆਰਾ ਬਣਾ ਲੈਣਾ ਇਹਦਾ, ਜਿੱਥੇ ਇੱਥੇ ਮਤਲਬ ਮੂੰਹ ਤੇ ਬਚਾ ਕੇ, ਮੂੰਹ ਨਹੀਂ ਮੂੰਹ ਤੇ ਨਹੀਂ ਪਾਉਣੀ ਹੈਗੀ ਦਵਾਈ। ਜਿੱਥੇ ਜਿੱਥੇ ਮਤਲਬ ਐਂ ਫੁਆਰਾ ਜਿਹਾ ਬਣਾ ਕੇ ਸਾਰੇ ਕਿਤੇ ਲਾ ਦੇਣੀ ਆ ਜਿੱਥੇ ਜਿੱਥੇ ਚਿੱਚੜ। ਜਿਵੇਂ ਇਹ ਵੱਛੀ ਦੇ ਬਰੀਕ ਬਰੀਕ ਚਿੱਚੜ ਆ ਉਹਦੇ ਉਰੇ ਲਾ ਦੇਣੀ ਆ। ਜਿਵੇਂ ਗਰਦਨਾਂ ਪਰ ਨਹੀਂ, ਮੂੰਹ ਤੇ ਬਚਾ ਕੇ ਪਾਉਣੀ ਜੀ, ਮੂੰਹ ਤੇ ਨਹੀਂ ਪਾਉਣੀ ਹੈਗੀ ਦਵਾਈ। ਦੇਖੋ ਜਿਵੇਂ ਗਰਦਨ ਤੇ ਤੁਹਾਨੂੰ ਦਿਖਾਉਣੇ ਪਹਿਲਾਂ ਗਰਦਨ ਤੇ। ਆਹ ਦੇਖੋ, ਜਿਵੇਂ ਗਰਦਨ ਦੇ ਚਿੱਚੜ ਆ, ਬਰੀਕ ਬਰੀਕ ਚਿੱਚੜਾਂ ਜੀ ਉਰੇ। ਆਹ ਦੇਖੋ, ਗਰਦਨ ਸਾਰੀ ਬਰੀਕ ਬਰੀਕ ਜਿਹੇ ਹੋਏ ਵੇ। ਤੇ ਐਂ ਫੁਆਰਾ ਬਣਾ ਕੇ ਉਹ ਸਾਰੇ ਪਿੰਡੇ ਦੇ ਜਿੱਥੇ ਜਿੱਥੇ ਹੈਗੇ, ਮਤਲਬ ਫੁਆਰਾ ਜਿਹਾ ਬਣਾ ਕੇ ਐਂ ਤੇ ਮਾਰ ਦੇਣੀ ਗਰਦਨ ਪਰ ਮਾਰ ਦੇਣੀ, ਮੂੰਹ ਤੋਂ ਬਚਾ ਕੇ, ਮੂੰਹ ਪਰ ਨਹੀਂ ਪਾਉਣੀ, ਮੂੰਹ ਤੋਂ ਬਚਾ ਕੇ ਮਾਰਨੀ ਹੈ। ਹਾਂਜੀ, ਤੁਸੀਂ ਐ ਫੁਆਰਾ ਜਿਹਾ ਬਣਾ ਕੇ ਸਾਰੇ ਕਿਤੇ ਦਵਾਈ ਲਾ ਦੇਣੀ ਆ ਜਿੱਥੇ ਜਿੱਥੇ ਦਵਾਈ ਮਤਲਬ ਚਿੱਚੜ ਚਿੱਚੜ ਤੁਹਾਨੂੰ ਦਿਖਦੇ ਆ ਵੀ ਆਹ ਫੁਆਰਾ ਐਨ ਪੂਰਾ ਫੁਆਰਾ ਬਣਨਾ ਚਾਹੀਦਾ ਜੀ। ਉਹਦੇ ਬਹੁਤੀ ਇੱਕ ਥਾਂ ਨਹੀਂ ਮਾਰਨੀ ਹੈਗੀ, ਜਿੱਥੇ ਜਿੱਥੇ ਲੱਗਦੇ ਆ ਉੱਥੇ ਉੱਥੇ ਐਨ ਦਵਾਈ ਤੁਸੀਂ ਮਾਰ ਦੇਣੀ ਆ।
ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ ਵੀ ਦੋ ਦਿਨ ਬਾਅਦ ਵੀ ਚਿੱਚੜ ਇਹਨਾਂ ਦੇ ਜਮੇ ਹੀ ਖਤਮ ਹੋ ਗਏ, ਕਿਵੇਂ ਰਿਜ਼ਲਟ ਮਿਲਿਆ ਇਹਦਾ। ਤੇ ਵੀਡੀਓ ਵਧੀਆ ਲੱਗੀ, YouTube channel ਨੂੰ ਆਪਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਧੰਨਵਾਦ।